ਬਾਈ ਜੀ, ਦੇਸੀ ਜ਼ਿਮੀਂਦਾਰ ਨੇ ਆਰੇ ਤੋਂ ਬਾਅਦ ਖੇਤ ਦੇ ਵਿੱਚ ਹੀ ਬੈੱਡਾਂ ਦਾ ਸ਼ੋਰੂਮ ਖੋਲਤਾ। ਗੱਲਬਾਤ ਕਰਦੇ ਆਂ ਵੀ ਕਿਵੇਂ ਸਾਰਾ ਕੁਝ ਹੋਇਆ। ਇਹਦੇ ਚ ਇੱਕ ਆਫਰ ਪਹਿਲਾਂ ਹੀ ਦੱਸ ਦਿੰਨਾ ਮੈਂ, ਦੁਸਹਿਰੇ ਤੱਕ ਤੁਸੀਂ ਪੰਜਾਬ 'ਚ ਜਿੱਥੇ ਮਰਜ਼ੀ ਰੇਟ ਪਤਾ ਕਰਿਆਇਓ, ਪੰਜ ਹਜ਼ਾਰ ਰੁਪਿਆ ਹਰ ਚੀਜ਼ ਤੇ ਡਿਸਕਾਊਂਟ ਮਿਲੂ ਬਾਈ।
ਹਾਂ ਵੀਰੇ, ਹਰੇਕ ਤੇ ਦੇਵਾਂ, ਹਰੇਕ ਤੇ ਦੇਵਾਂਗੇ।
ਸਸਤੀ ਦੇਵੋਗੇ? ਹਾਂ, ਹਰ ਇੱਕ ਚੀਜ਼ ਤੇ। ਆ ਜਾਓ ਕਰਾਂ ਦਿਖਾਉਂਦੇ ਆ ਤੁਹਾਨੂੰ। ਬੁਲਾ ਬਈ ਜੋਤ, ਕੈਮਰਾ ਘੁਮਾਈ ਚੱਲ, ਕਾਰੋਬਾਰ ਬਾਈ ਦਾ ਬਹੁਤ ਵੱਡਾ, ਸਾਰਾ ਦਿਖਾ ਦੇ, ਮਿਸਤਰੀ ਲੱਗੇ ਵੇ ਆਰੇ ਤੇ ਜਿਹੜੀਆਂ ਲੱਕੜਾਂ ਪਈਆਂ ਸਾਰਾ ਕੁਝ ਦਿਖਾਈ ਚੱਲ। ਹੋਰ ਬਾਈ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ।
ਹੋਰ ਠੀਕ ਠਾਕ ਆ?
ਹਾਂ ਹਾਂ, ਵਧੀਆ ਬਾਈ।
ਜਗਸੀਰ, ਇਹ ਕਿੰਨਾ ਕੁ ਚਿਰ ਹੋ ਗਿਆ ਬਾਈ ਆਪਾਂ ਨੂੰ ਕੰਮ ਕਰਦਿਆਂ ਨੂੰ?
ਇਹ ਕੰਮ ਵੀਰੇ ਆਪਾਂ ਨੂੰ ਹੋ ਗਿਆ ਘੱਟੋ ਘੱਟ ਸੱਤਰ ਅੱਸੀ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ।
ਅੱਛਾ, ਪਰ
ਹਾਂ, ਪੈਂਤੀ ਛੱਤੀ ਸਾਲ ਦੇ ਤਾਂ ਆਪ ਹੋਏ ਪਏ ਆ, ਉਦੋਂ ਬਾਅਦ ਪਹਿਲਾਂ ਸਾਡੇ ਬਜ਼ੁਰਗ ਕਾ, ਤੀਜੀ ਪੀੜ੍ਹੀ ਹੋ ਗਈ ਵੀਰੇ।
ਹਾਂ ਤੀਜੀ ਪੀੜ੍ਹੀ ਆ। ਤੇ ਜ਼ਿਮੀਂਦਾਰਾਂ ਦੇ ਕਿੱਤੇ ਦੇ ਨਾਲ ਨਾਲ ਫਿਰ ਆਹ ਕਿੱਤਾ ਵੀ ਚੱਕਤਾ ਹੈ।
ਹਾਂ ਵੀਰੇ ਹਾਂ, ਪਹਿਲਾਂ ਤੋਂ ਹੀ ਆਪਣਾ ਪੁਰਾਣਾ ਕੰਮ ਆ।
ਤੇ ਨਹੀਂ ਫਿਰ ਇਹ ਠੀਕ ਆ ਵੀ ਖੇਤ 'ਚ ਤੁਸੀਂ ਆਪਦੇ ਬਾਣ 'ਚ ਖੋਲ ਲਿਆ ਰਾ, ਪਰ ਨਾਲ ਤੁਸੀਂ ਇਹ ਕਿਵੇਂ ਸੋਚ ਲਿਆ ਵੀ ਯਾਰ ਬੈੱਡਾਂ ਦਾ ਕੰਮ, ਸੋਫਿਆਂ ਦਾ ਕੰਮ ਵੀ ਚੱਕ ਦਈਏ?
ਹਾਂ, ਇਹ ਵੀਰੇ ਆਪਾਂ ਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਕੰਮ ਦਾ। ਇੱਕ ਆਪਣੀ ਆਪਦੀ ਜਗ੍ਹਾ, ਸਾਨੂੰ ਕੋਈ ਕਿਰਾਇਆ ਭਾੜਾ ਨਹੀਂ ਪੈਂਦਾ ਹੈਂ।
ਹੂੰ ਹੂੰ ਹਾਂ, ਖੇਤ 'ਚ ਸ਼ੋਰੂਮ ਪਾਤਾ ਫਿਰ।
ਹਾਂ, ਆਪਦੇ ਖੇਤ 'ਚ ਹੀ ਪਤਾ ਆਪਾਂ।
ਲਾ ਹੁਣ ਸਾਡੀ ਵੀਡੀਓ ਨਾਲ ਜੁੜੀ ਜੁੜੇ ਰਹੋ। ਪਹਿਲਾਂ ਤੁਹਾਨੂੰ ਜਿਹੜੇ ਕੰਮ ਇਹ ਕੰਮ ਕਰ ਰਹੇ ਆ ਉਹ ਬਾਈ ਵੀ ਦਿਖਾ ਦਿੰਨੇ ਆ ਤੁਹਾਨੂੰ। ਲੱਕੜ ਵੀ ਬਾਈ ਤੋਂ ਮੈਂ ਪੁੱਛ ਲੂੰਗਾ ਵੀ ਕਾਹਦੀ ਕਾਹਦੀ ਲੱਗਦੀ ਆ। ਅੰਦਰ ਤੁਹਾਨੂੰ ਸੋਫਿਆਂ ਦੀ, ਬੈੱਡਾਂ ਦੀ ਵੀ ਕੁਆਲਿਟੀ ਦਿਖਾ ਦਾਂਗੇ। ਆ ਜਾਓ ਬਾਈ ਜਗਸੀਰ, ਤੁਰ ਗਏ। ਤੇ ਬਾਈ ਮੈਨੂੰ ਇਹ ਦੱਸ ਵੀ ਲੱਕੜ ਕਾਹਦੀ ਕਾਹਦੀ ਹੁੰਦੀ ਆ?
ਲੱਕੜ ਵੀਰੇ ਆਪਣੇ ਕੋਲੇ ਆ ਟਾਹਲੀ ਪਈ ਆ, ਦੇਖੋ ਨਹਿਰੀ ਟਾਹਲੀ ਆ ਇਹ।
ਹਾਂ, ਅੱਛਾ, ਕਿਹੜੀ ਟਾਹਲੀ ਆ ਇਹ?
ਹਾਂ, ਨਹਿਰੀ ਟਾਹਲੀ ਆ ਪੁਰਾਣੀ।
ਅੱਛਾ, ਨਹਿਰੀ ਟਾਹਲੀ।
ਹਾਂ,
ਤੇ ਮੈਨੂੰ ਹੁਣ ਇਹ ਦੱਸ ਵੀ ਜਿਵੇਂ ਸਿਉਂਖ ਸੂੰਖ ਜਾਂ ਖਰਾਬ ਖਰੂਬ ਵਾਲਾ ਕੋਈ ਸਿਸਟਮ ਨਹੀਂ ਆਪਣਾ?
ਨਹੀਂ ਆਪਣੀ ਫੁੱਲ ਗਾਰੰਟੀ ਆ ਵੀਰੇ।
ਕਿ ਕਿਹੜੇ ਤੇ ਕਿੰਨੇ ਤਰ੍ਹਾਂ ਦੀ ਲਾਉਣਾ? ਇੱਕ ਤਾਂ ਟਾਹਲੀ ਲਾਉਣਾ, ਹੋਰ ਕੀ ਲਾਉਣਾ?
ਇੱਕ ਇੱਕ ਟਾਹਲੀ, ਸਾਗਬਾਨ, ਨਿੰਮ, ਡੇਕ, ਕੋਈ ਵੀ ਚੀਜ਼ ਦਾ ਫਰੇਮ ਬਣਵਾ ਲਓ ਸਾਥੋਂ।
ਹੂੰ ਹਾਂ, ਤੇ ਇਹ ਫਰੇਮ ਦੀ ਗਾਰੰਟੀ ਕਿੰਨਾ ਚਿਰ ਦੀ ਹੁੰਦੀ ਆ?
ਇਹਦੀ ਫਰੇਮ ਦੀ ਗਾਰੰਟੀ ਇਹਨੂੰ ਹੁੰਦਾ ਹੀ ਕੁਛ ਨਹੀਂ, ਦਸ ਸਾਲ ਦੀ ਤਾਂ ਸਾਡੀ ਫੁੱਲ ਗਾਰੰਟੀ ਆ।
ਹੂੰ ਦਸ ਸਾਲ ਡੱਕਾ ਨਹੀਂ ਹੁੰਦਾ।
ਹਾਂ
ਠੀਕ ਆ, ਆ ਜਾ ਬਾਈ। ਤੇ ਆ ਸਾਰੇ ਆਪਣੇ ਜਿਹੜੇ ਭਰਾ ਗਏ ਆਪਣੇ ਨਾਲ ਕੰਮ ਕਾਰ ਕਰ ਰਹੇ ਆ, ਜਿਵੇਂ ਬਾਈ ਆਹ ਕਰ ਰਹੇ ਆ।
ਹਾਂ ਬਾਈ, ਆਹ ਮੁੰਡੇ, ਹਾਂ ਇਹ ਸੋਫੇ ਭਰਦੇ ਨੇ ਮੁੰਡੇ, ਆਹ ਦੇਖੋ।
ਅੱਛਾ, ਇਹ ਆ ਜਾ ਬਾਈ, ਆ ਕੈਮਰਾ ਮਾਰਦੀ ਜੋਤ ਵੀ ਇਹ ਸੋਫਿਆਂ ਤੇ ਜਿਹੜੀ ਆ ਗੱਦੀ ਲਾਉਣੀ ਆ, ਕੱਪੜਾ ਚੜਾਉਣਾ, ਇਹ ਸਾਰਾ ਤੁਸੀਂ ਆਪ ਹੀ ਕਰਦੇ ਹੋ?
ਹਾਂ, ਇਹ ਆਪ ਹੀ ਵੀਰੇ, ਆਪ ਹੀ।
ਹਾਂ, ਗਾਹਾਂ ਆ ਜਾ। ਤੇ ਆਹ ਦੇਖੋ ਸਾਰੇ ਭਰਾ ਲੱਗੇ ਹੋਏ ਆ।
ਆਹ ਦੇਖੋ,
ਤੇ ਇਹਦੀ ਬਾਈ ਕੁਆਲਿਟੀ ਕਬੂਲਟੀ ਕੀ ਆ ਗੱਦੀ ਦੀ?
ਇਹ ਵੀਰੇ ਚਾਲੀ ਡਸਟੀ ਦੀ ਫੋਮ ਆ, ਇਹਦੀ ਦਸ ਸਾਲ ਦੀ ਫੁੱਲ ਗਾਰੰਟੀ ਆ।
ਹਾਂ, ਹੋਰ ਇਹ ਅੱਛਾ, ਕੰਪਨੀ ਕਿਹੜੀ ਆ?
ਐਚ ਆਰ ਗੱਦੀ ਆ ਇਹ। ਹਾਂ, H R.
H R ਆ, ਪੂਰੀ ਗਾਰੰਟੀ ਹੈ ਇਹਦੇ ਤੇ।
ਹਾਂ ਹਾਂ,
ਟਰੈਕਟਰ ਕਿਵੇਂ
ਟਰੈਕਟਰ ਟਾਇਰ ਚਾੜ ਦਿਓ ਚਾਹੇ, ਦਬਦੀ ਨਹੀਂ ਇਹ ਨਾ,
ਇਹ ਦਬਦੀ ਨਹੀਂ ਵੀ, ਇਹ ਤਾਂ ਫਿਰ ਜੇਸੀਬੀ ਵੀ ਚਾੜ ਦਈਏ, ਲੈ ਵੀ ਕੁਛ ਮਰਜ਼ੀ ਚਾੜ ਦਈਏ।
ਜਿਹੜਾ ਕੁਛ ਮਰਜ਼ੀ ਚਾੜ ਦਿਓ, ਆਪਣੀ ਫੁੱਲ ਗਾਰੰਟੀ ਆ। ਲੈ ਲੈ,
ਲੈ ਇਹ ਤਾਂ ਫਿਰ ਉਹ ਰੋੜੀ ਕੁੱਟ ਵੀ ਚਾੜ ਸਕਦੇ ਆ ਹਨਾ, ਇੱਥੋਂ ਤੱਕ ਕਹਾਣੀ ਆ।
ਹਾਂ, ਇਹਨੂੰ ਕੁਛ ਨਹੀਂ ਹੁੰਦਾ। ਹਾਂ,
ਠੀਕ ਆ। ਤੇ ਆਹ ਸਾਰੇ ਕੰਮ ਭਰਾ ਕਰ ਰਹੇ, ਇਹਨਾਂ ਤੇ ਵੀ ਕੈਮਰਾ ਘੁਮਾ ਦੀ। ਤੇ ਆਪ ਹੀ ਸਾਰੀ ਗੱਦੀ ਗੁੱਦੀ ਆਪ ਹੀ ਲਾਉਣੇ ਹੋ, ਆਪ ਹੀ ਕੱਪੜਾ ਚੜਾਉਣੇ ਹੋ।
ਆਪ ਹੀ ਲਾਉਣੇ ਆ ਵੀਰੇ, ਆਪ। ਹਾਂ,
ਆ ਜਾਓ ਬਾਈ, ਆਹ ਫਰੇਮ ਬਣੇ ਵੇ ਆ, ਦਿਖਾ ਦਿੰਨੇ ਆ ਤੁਹਾਨੂੰ।
ਤੇ ਆਪ ਹੀ ਭਰਾਵਾਂ ਦਾ ਆਰਾ ਗਾ, ਆਪ ਹੀ ਲੱਕੜ ਲੁੱਕੜ ਲੈ ਕੇ ਆਉਂਦੇ ਸਾਰਾ। ਤੇ ਇੱਕ ਤੁਹਾਨੂੰ ਹੋਰ ਨਵੀਂ ਗੱਲ ਦੱਸਦਾ ਆ, ਬਾਈ ਮੈਨੂੰ ਦੱਸਦਾ ਸੀਗਾ, ਕੈਮਰੇ ਦੇ ਕੋਲੇ ਖੜਾ ਗਾ ਬਾਈ, ਆਹ ਮਿਸਤਰੀਆਂ ਖਾਤਰ ਬਣਾਇਆ ਹੋਇਆ ਹਨਾ?
ਹਾਂ ਵੀਰੇ, ਲੇਬਰ ਹੋਰ ਆਉਣੀ ਆ, ਉਹਨਾਂ ਵਾਸਤੇ ਬਣਾਇਆ, ਜਗ੍ਹਾ ਘੱਟ ਸੀ ਪਹਿਲਾਂ।
ਅੱਛਾ, ਆਹ ਸਾਰਾ ਸ਼ਟਰ ਲੱਗਿਆ ਹੋਇਆ ਜਿਹੜੇ।
ਹਾਂ ਹਾਂ ਵੀਰੇ, ਹਾਂ ਹਾਂ।
ਤੇ ਆ ਬਈ ਕੈਮਰਾ ਘੁਮਾਈ ਚੱਲੀ, ਆਹ ਦਿਖਾ ਦਈਏ ਇੱਧਰ, ਆਹ ਸਾਡੇ ਭਰਾ ਇੱਧਰ ਕੰਮ ਕਰੀ ਜਾਂਦੇ ਆ। ਇਹ ਕਿਹੜੇ ਪਾਵੇ ਜੇ ਬੜੇ ਵੱਡੇ ਸੀ ਤੇਰੇ ਕੋਲ, ਉਹ ਵੀ ਦਿਖਾ ਦੇ।
ਉਹ ਵੀਰੇ ਡਾਈਨਿੰਗ ਟੇਬਲ ਦੇ ਪਾਵੇ ਨੇ।
ਹਾਂ, ਇਹ ਆਹ ਠੀਕ ਆ।
ਹਾਂ ਬਾਈ ਹਾਂ।
ਇਹ ਕਿ ਕਾਹੜੀ ਲੱਕੜਾ ਇਹ?
ਇਹ ਵੀਰੇ ਟਾਹਲੀ ਦੀ ਲੱਕੜ ਆ, ਆਹ ਦੇਖੋ।
ਆ ਟਾਹਲੀ ਦੀ?
ਹਾਂ, ਇਹ ਅਸੀਂ ਛੇ ਇੰਚੀ ਮੋਟਾ ਲਾਉਂਦੇ ਆ, ਲੋਕ ਚਾਰ ਇੰਚ ਲਾ ਲਾ ਵੇਚੀ ਜਾਂਦੇ ਨੇ, ਸਰੀਂ ਲਾਈ ਜਾਂਦੇ ਨੇ।
ਅੱਛਾ, ਤੇ ਹੂੰ
ਆਪਣੀ ਟਾਹਲੀ ਦੀ ਫੁੱਲ ਗਾਰੰਟੀ ਆ।
ਇਹ ਇਹ ਟਾਹਲੀ ਆ।
ਹਾਂ,
ਤੇ ਇਹ ਮੰਨ ਲਓ ਵੀ ਇਹ ਤਾਂ ਜਾਂਦੇ ਨਹੀਂ ਹੋਣੇ ਸਾਰੀ ਉਮਰ।
ਇਹ ਤਾਂ ਸਾਰੀ ਉਮਰ ਚਾਹੇ ਦੋ ਸੌ ਸਾਲ ਵਰਤੀ ਜਾਓ, ਇਹਨੂੰ ਕੁਛ ਨਹੀਂ ਹੁੰਦਾ।
ਅੱਛਾ, ਇਹਦਾ ਨਰੋਈ ਬਹੁਤ ਆ ਯਾਰ ਹਨਾ, ਦੋ ਸੌ ਸਾਲ।
ਹਾਂ ਹਾਂ, ਦੋ ਸੌ ਸਾਲ ਵਰਤੀ ਚੱਲੂ।
ਲਾ ਬਾਈ ਐਂਡ ਗੱਲਬਾਤ ਆ, ਟਾਹਲੀ ਨੂੰ ਕਹਿੰਦਾ ਵੀ ਟਾਹਲੀ ਦੀ ਊਂ ਵੀ ਸਿਆਣੇ ਬਜ਼ੁਰਗ ਕਹਿੰਦੇ ਆ ਵੀ ਟਾਹਲੀ ਹਲਦੀ ਨਹੀਂ ਹੁੰਦੀ ਹਨਾ।
ਹਾਂ, ਟਾਹਲੀ ਹਲਦੀ ਨਹੀਂ ਵੀਰੇ, ਇਹ ਤਾਂ ਮਿਸਤਰੀ ਲਾਉਣ ਦੇ ਮਾਰੇ ਕਹੀ ਜਾਂਦੇ ਨੇ ਵੀ ਟਾਹਲੀ ਨਾ ਲਾਓ, ਆਹ ਮਰਿੰਡੀ ਮਰੁੰਡੀ ਲਵਾਈ ਜਾਂਦੇ ਨੇ ਜੋੜੀ ਪੱਲੇ ਨੂੰ।
ਹੂੰ ਹੂੰ ਅੱਛਾ, ਇਹ ਅਸਲ ਇਹੀ ਅਸਲੀ ਦੇਸੀ ਲੱਕੜ ਆ।
ਟਾਹਲੀ ਤਾਂ ਹਲਦੀ ਵੀ ਨਹੀਂ ਸਾਰੀ ਉਮਰ। ਹਾਂ ਹਾਂ ਹਾਂ,
ਇਹਦਾ ਪੁਰਾਣੇ ਬਜ਼ੁਰਗ ਸ਼ੁਰੂ ਤੋਂ ਹੀ ਕਹਿੰਦੇ ਰਹੇ ਆ ਵੀ ਇਹਦੇ ਵਰਗੀ ਲੱਕੜ ਹੁੰਦੀ ਨਹੀਂਗੀ।
ਇਹਦੇ ਵਰਗੀ ਲੱਕੜ ਹੈ ਹੀ ਨਹੀਂ ਵੀਰੇ।
ਇਹਦਾ ਸਿਆਂਕ ਸੂੰਕ ਵੀ ਨਹੀਂ ਪੈਂਦੀ ਹੋਣਾ ਛੇਤੀ
ਨਹੀਂ ਨਹੀਂ, ਚਾਹੇ ਇਹਨੂੰ ਮਿੱਟੀ 'ਚ ਦੱਬ ਦੋ, ਦਸ ਸਾਲ ਪਿਆ ਰਹੇ, ਇਹਨੂੰ ਸਿਉਂਖ ਨਹੀਂ ਲੱਗਦੀ।
ਮਿੱਟੀ 'ਚ ਵੀ।
ਹਾਂ
ਲਾ ਬਾਈ ਆ ਅੱਜ ਫਿਰ ਨਵੀਂ ਬਾਈ ਤੋਂ ਗੱਲ ਸਿੱਖੀ ਆ। ਊਂ ਤਾਂ ਚੱਲ ਪਹਿਲਾਂ ਵੀ ਆਪਾਂ ਨੂੰ ਪਤਾ ਆ ਵੀ ਟਾਹਲੀ ਦੀ ਲੱਕੜ ਬਹੁਤ ਘੈਂਟ ਹੁੰਦੀ ਆ, ਪਰ ਬਾਈ ਨੇ ਤਾਂ ਇਹਦੀ ਵੱਡੀ ਗਾਰੰਟੀ ਦਿੱਤੀ, ਮਿੱਟੀ 'ਚ ਦੱਬ ਦਿਓ, ਜੋ ਵੀ ਕਰ ਦਿਓ, ਇਹ ਹਲਦੀ ਨਹੀਂ। ਤੇ ਇੱਧਰ ਆ ਸਾਡੇ ਭਰਾ ਜਿਹੜੇ ਕੰਮਕਾਰ ਕਰ ਰਹੇ, ਇਹਨਾਂ ਤੇ ਵੀ ਕੈਮਰਾ ਮਾਰ ਦਿਓ। ਆ ਜਾ ਬਾਈ ਜਗਸੀਰ, ਅੰਦਰ ਦਿਖਾ ਫਿਰ ਸੋਫਿਆਂ ਵਾਲੀ ਕੁਆਲਿਟੀ ਤੇ ਸਾਰਾ ਕੁਝ ਦੇਖੀਏ ਤੇਰਾ। ਇਹਨੇ ਤਾਂ ਜਮਾ ਸਿਰਾ ਗੱਲਬਾਤ ਕਰਤੀ, ਪੱਚੀ ਤੀਹ ਬੰਦੇ ਹੋਰ ਸੱਦ ਰਿਹਾ। ਮੰਨ ਲਓ ਵੀ ਇੱਥੇ ਹੀ ਫਿਰ ਜਮਾ ਵੀ ਜੰਗਲ 'ਚ ਮੰਗਲ ਲਾ ਦੇਣੇ ਆ, ਖੇਤ 'ਚ ਹੀ ਵੱਡਾ ਖਾੜਾ ਖੜਾ ਕਰਤਾ, ਕੋਈ ਇਹ ਸ਼ਹਿਰ ਨਹੀਂ ਗਿਆ, ਕੁਛ ਨਹੀਂ ਗਿਆ, ਇੱਥੇ ਪਿੰਡ 'ਚ ਹੀ ਸ਼ੋਰੂਮ ਖੜਾ ਕਰਤਾ ਨੇ ਖੇਤ 'ਚ ਹੀ।
ਹਾਂ, ਜੰਗਲ 'ਚ ਮੰਗਲ ਲਾ ਦਾਂਗੇ।
ਆਜੋ ਤੁਹਾਨੂੰ ਆਹ ਦਿਖਾਉਣੇ ਅੰਦਰ, ਇਹ ਆਹ ਦਿਖਾਉਣੇ ਤੁਹਾਨੂੰ ਸੋਫੇ, ਦੇਖੋ ਆ ਬਾਈ ਮਾਰਦੇ ਕੈਮਰਾ। ਬਾਈ ਇਹਦਾ ਫਿਰ ਕੀ ਰੇਟ ਤਾਂ ਆਪਾਂ ਦੱਸ ਹੀ ਦਿੱਤਾ ਪਹਿਲਾਂ ਸਟਾਰਟਿੰਗ ਵੀਡੀਓ 'ਚ ਵੀ ਦੁਸਹਿਰੇ ਤੇ ਇੱਕ ਪੰਜ ਹਜ਼ਾਰ ਸਸਤਾ ਰਹੂਗਾ।
ਹਾਂ ਵੀਰੇ, ਪੰਜ ਹਜ਼ਾਰ ਸਾਰਿਆਂ ਨੂੰ ਸਸਤਾ ਵੀਰੇ।
ਹੁਣ ਆਪਾਂ ਉਧਰ ਵੀ ਗੱਲਾਂ ਬਾਤਾਂ ਕਰਿਆ ਵੀ ਟਾਹਲੀ ਦੀ ਲੱਗਦੀ ਆ ਲੱਕੜ, ਫੋਮ ਸਾਡੀ ਆ ਗਈ, ਕੱਪੜਾ ਸਾਡਾ ਆ ਗਿਆ, ਉਹ ਆਪਾਂ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ। ਆ ਹੁਣ ਇਹਦੇ ਤੇ ਆ ਜਾਓ ਵੀ ਆਹ ਬਣ ਕੇ ਤਿਆਰ ਹੋ ਜਾਂਦੇ ਆ। ਆ ਕੈਮਰਾ ਘੁਮਾਈ ਚੱਲਣੀ ਜੋਤ, ਕਿੰਨੇ ਸੋਹਣੇ ਬਣੇ ਆ ਡਾਈਨਿੰਗ ਟੇਬਲ।
ਇਹ ਕੱਲੀ ਟਾਹਲੀ ਦੇ ਨੇ ਵੀਰੇ।
ਇਹ ਕੱਲੀ ਟਾਹਲੀ ਦੇ ਆ।
ਹਾਂ,
ਟਾਹਲੀ ਦੇ ਤਾਂ ਆਪਾਂ ਗੱਲ ਬਹੁਤ ਉੱਥੇ ਕਰਕੇ ਹਾਂ ਵੀ ਭਾਈ ਦਸ ਸਾਲ ਮਿੱਟੀ 'ਚ ਦੱਬ ਦਈਏ ਤਾਂ ਵੀ ਨਹੀਂ ਹਲਦੀ ਹਨਾ।
ਮਿੱਟੀ 'ਚ ਦੱਬ ਦਿਓ ਚਾਹੇ। ਹਾਂ,
ਤੇ ਆਹ ਘੁਮਾਈ ਚੱਲੀ, ਆ ਕੱਪੜਾ ਦੇਖੋ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਲੋਕ ਵੀਰੇ ਇਹ 'ਚ ਕੀ ਕਰਦੇ ਨੇ, ਕੱਲੇ ਪਾਵੇ ਟਾਹਲੀ ਦੇ ਲਾ ਦਿੰਦੇ ਨੇ, ਬਾਹੀਆਂ ਪਲਾਈ ਦੀਆਂ ਲਾ ਕੇ।
ਹੂੰ ਹੂੰ ਤੁਸੀਂ ਸਾਰੇ ਟਾਹਲੀ ਦਾ ਲਾਉਂਦੇ ਹੋ
ਹਾਂ, ਅਸੀਂ ਕੁੱਲ ਕੁੱਲ ਚੀਜ਼ ਸਾਡੀ ਟਾਹਲੀ ਦੀ ਆ।
ਸਾਰੀ?
ਹਾਂ
ਉਹ ਐਲ ਸੀ ਡੀ ਵਾਲੇ ਆ ਬਈ ਆਹਾ।
ਹਾਂ ਬਾਈ ਹਾਂ,
ਇਹਦਾ ਫਿਰ ਕੋਈ ਰੇਟ ਰੂਟ ਦਾ ਉਵੇਂ ਹੀ ਆ ਜਿਵੇਂ ਪਹਿਲਾਂ ਆਪਾਂ?
ਇਹਦਾ ਉਵੇਂ ਰੇਟ।
ਆ ਵੀਰੇ।
ਆਫਰ ਦਿੱਤਾ ਜਿਵੇਂ ਆਪਾਂ ਆ ਬਾਈ, ਇਹ ਵੀ ਟਾਲੀ ਦੀ ਆ, ਇਹ ਬੋਰਡ ਦੀ ਆ, ਠੀਕ ਆ।
ਹਾਂ, ਜਿਹੜਾ ਨਹੀਂ, ਇਹ ਬੋਰਡ ਦੀ ਆ ਵੀਰੇ। ਹਾਂ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ ਇੱਕ ਆਈਟਮ ਅਸੀਂ ਫ੍ਰੀ ਦੇਵਾਂਗੇ।
ਤੇ ਹਾਂ, ਉਹ ਉਹ ਫ੍ਰੀ ਦੇਣੀ ਆ, ਉਹ ਵੀ ਦੱਸ ਦਿੰਨੇ ਆ ਤੁਹਾਨੂੰ। ਇੱਕ ਬਾਈ ਆਹ ਦਿਖਾਈ ਮਾੜਾ ਜਿਹਾ, ਆਹ ਆ ਕਲਰ ਵਾਲਾ, ਕਲਰ ਵਾਲਾ ਆਹ ਦੇਖੋ, ਇੰਨੇ ਕਲਰਾਂ ਦਾ ਜਿਹੜਾ ਬੰਦਾ ਸੋਚੂ ਹੀ ਬਣਾ ਦੋਗੇ।
ਜਿਹੜਾ ਮਰਜ਼ੀ ਬਣਵਾ ਲਓ ਵੀਰੇ।
ਜਿਵੇਂ ਕਿਸੇ ਦੀ ਕੰਧ ਨੂੰ ਰੰਗ, ਕਮਰੇ ਨੂੰ ਆਹ ਕਰਿਆ ਹੋਇਆ ਹੈਗਾ, ਇਹੀ ਬਣਾ ਦੋਗੇ?
ਇਹ ਬਣਾ ਇਹ ਬਣਾ ਦਾਂਗੇ, ਪੰਜਾਹ ਰੰਗ ਨੇ ਆਪਣੇ ਕੋਲੇ।
ਅੱਛਾ, ਉਹਨਾਂ ਨੇ ਅਗਲੇ ਨੇ ਦੱਸਣਾ ਤੁਹਾਨੂੰ।
ਹਾਂ
ਤੇ ਬਾਈ ਕੈਮਰਾ ਘੁਮਾਈ ਚੱਲੀ ਜੋਤ, ਸਾਰੇ ਸ਼ੋਰੂਮ 'ਚ ਇੱਕ ਚੀਜ਼ ਹੋਰ ਦਿਖਾ ਦਿੰਨੇ ਆ ਵੀ ਆਹ ਚਾਰ ਹਜ਼ਾਰ ਦਾ ਜਿਹੜਾ ਜੁੱਤੇ ਰੱਖਣ ਵਾਲਾ ਗਾ, ਇਹ ਆਹ ਚੀਜ਼ ਇਹ ਬਾਈ ਫ੍ਰੀ ਦਿੱਤੀ ਉਹ ਵੀਡੀਓ ਸ਼ੇਅਰ ਤੇ ਹਨਾ।
ਹਾਂ, ਵੀਡੀਓ ਸ਼ੇਅਰ ਕਰਕੇ ਉਹਨੂੰ ਗਿਫਟ ਤੌਰ ਤੇ ਦੇਵਾਂਗੇ ਆਪਾਂ।
ਵੀਡੀਓ ਸ਼ੇਅਰ ਕਰਕੇ ਜਿਹੜਾ ਇੱਥੋਂ ਸਮਾਨ ਖਰੀਦੂਗਾ ਉਹਨੂੰ ਇਹ ਗਿਫਟ ਤੌਰ ਤੇ ਚਾਰ ਹਜ਼ਾਰ ਦਾ ਫ੍ਰੀ ਦਿੱਤਾ ਜਾਣਾਗਾ, ਠੀਕ ਆ। ਜੁੱਤੇ ਆਪਣੇ ਘਰਾਂ 'ਚ ਰੁਲਦੇ ਫਿਰਦੇ ਰਹਿੰਦੇ ਆ, ਇੱਥੇ ਇਹਦੇ 'ਚ ਧਰ ਕੇ ਖੂੰਜੇ ਤੁਸੀਂ ਲਾ ਸਕਦੇ ਹੋ। ਤੇ ਬਾਈ ਜੀ ਆਹ ਸੋਫਿਆਂ ਦਾ ਸਾਰਾ ਫਿਰ ਅੱਡੋ ਅੱਡੀ ਰੇਟ 'ਚ ਹੈ ਨਾ ਇਹ?
ਹਾਂ ਵੀਰੇ, ਅੱਡੋ ਅੱਡ ਰੇਟ ਆ ਇਹਨਾਂ ਦਾ।
ਮੰਨ ਲਓ ਵੀ ਜਿਹੇ ਜਿਹਾ ਆਪਾਂ ਮਿੱਠਾ ਪਾਵਾਂਗੇ ਚਾਹ ਉਹੋ ਜਿਹੀ ਬਣੂ, ਵੀ ਕਿੰਨਾ ਮਰਜ਼ੀ ਮਹਿੰਗੇ ਵੀ ਲੈ ਸਕਦਾ ਬੰਦਾ।
ਹਾਂ, ਜਿੰਨੇ ਮਰਜ਼ੀ ਮਹਿੰਗੇ ਲੈ ਲਓ ਜੀ।
ਜੇ ਕੋਈ ਕਹੇ ਵੀ ਮੈਂ ਤਾਂ ਭਾਈ ਇੰਨੇ ਦੇ ਲੈਣੇ ਆ, ਲੱਖ ਵਾਲੇ ਲੈਣੇ ਆ, ਡੇਢ ਵਾਲੇ ਲੈਣੇ ਆ, ਵੀਹ ਹਜ਼ਾਰ ਵਾਲੇ, ਸਾਰੇ ਤਰ੍ਹਾਂ ਦੇ।
ਸਾਰੇ ਵੀ ਨੌ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਸੋਫਾ ਆਪਣੇ ਕੋਲੇ।
ਹਾਂ, ਵੀ ਜਿਹੇ ਜਿਹਾ ਅਗਲਾ ਕਹੂਗਾ ਉਹੋ ਜਿਹਾ ਬਣਾ ਦੋਗੇ।
ਹਾਂ, ਉਹੋ ਜਿਹਾ ਬਣਾ ਦਾਂਗੇ। ਹਾਂ
ਅੱਛਾ, ਦਿੱਲੀ ਤੇ ਚਾਈਨਾ ਵਾਲੇ
ਦਿਲ ਹਾਂ ਹਾਂ, ਸਾਰੇ ਬਣਦੇ ਨੇ ਵੀਰੇ ਆਪਣੇ ਕੋਲੇ, ਜਿਹੜਾ ਮਰਜ਼ੀ ਲਓ।
ਬਾਈ ਕਹਿੰਦਾ ਦਿੱਲੀ ਤੇ ਚਾਈਨਾ ਵਾਲੇ ਡਿਜ਼ਾਈਨ ਇੱਥੇ ਬਣਾਉਣੇ ਆ। ਆਹ ਅਲਮਾਰੀਆਂ ਤੇ ਵੀ ਕੈਮਰਾ ਮਾਰਦੀ ਬਾਈ, ਇਹਦੇ ਤੇ ਲੱਕੜ ਕਾਹਦੀ ਲਾਉਣੇ ਆ ਫਿਰ ਆਪਾਂ?
ਇਹ ਤੇ ਬੋਰਡ ਲੱਗਦਾ ਵੀਰੇ, ਪਲਾਈ ਬੋਰਡ ਵਧੀਆ।
ਅੱਛਾ, ਬੋਰਡ ਪਲਾਈ ਬੋਰਡ ਲੱਗਦਾ।
ਹਾਂ,
ਤੇ ਬੈੱਡ ਤੇ ਕਾਹਦੀ ਲਾਉਣੇ ਆ ਫਿਰ?
ਬੈੱਡ ਤੇ ਵੀਰੇ ਅਸੀਂ ਲਾਉਂਦੇ ਆ ਟਾਹਲੀ ਦੇ ਪਾਵੇ, ਉੱਨੀ ਐਮ ਪਲਾਈ, ਟਾਹਲੀ ਦੀ ਸਪੋਰਟ ਆ।
ਹੂੰ ਹੂੰ ਬੈੱਡ ਵੀ ਦੇਖ ਲੈਨੇ ਆ ਜਾ ਫਿਰ, ਸੋਫੇ ਵੀ ਦਿਖਾ ਤੇ ਅਲਮਾਰੀ ਤੇ ਵੀ ਮਾਰਤਾ ਕੈਮਰਾ, ਉਹ ਐਲ ਸੀ ਡੀ ਵਾਲੇ ਤੇ ਬੋਰਡ ਲਾਉਂਦੇ ਆ ਇਹ।
ਹਾਂ,
ਤੇ ਆ ਡਰੈਸਿੰਗ ਟੇਬਲ ਤੇ ਵੀਰੇ
ਇਹ ਤੇ ਵੀਰੇ ਬੋਰਡ ਲੱਗਦਾ ਡਰੈਸਿੰਗ ਤੇ।
ਇਹ ਤੇ ਵੀ ਬੋਰਡ ਲੱਗਦਾ ਆ ਡਰੈਸਿੰਗ ਟੇਬਲ ਤੇ ਵੀ।
ਹਾਂ ਹਾਂ,
ਜੋਤ ਮਾਰਦੀ ਕੈਮਰਾ ਇੱਧਰ। ਤੇ ਆਪਾਂ ਹੁਣ ਬੈੱਡ ਦਿਖਾਉਣੇ ਆ ਵੀ ਕਿਹੜੇ ਲੱਕੜ ਦੇ ਪਾਵੇ ਲੱਗਦੇ ਆ, ਕੀ ਕੁਛ ਲੱਗਦਾ, ਉਹ ਉੱਥੇ ਗੱਲਬਾਤ ਕਰਦੇ ਆ ਆਪਾਂ। ਇਹ ਇੱਧਰ ਪਏ ਆ ਵੀਰੇ, ਆਹਾ ਠੀਕ ਆ, ਇਹਨੂੰ ਇਹ ਦਿਖਾ ਦੇ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਟਾਹਲੀ ਦੀ ਸਪੋਰਟ ਆ, ਆਪਣੀ ਫੁੱਲ ਗਾਰੰਟੀ ਆ, ਜੇ ਕੋਈ ਲਾ ਕੇ ਦੇ ਦੇ ਤੁਹਾਨੂੰ।
ਆਹਾ ਆ ਟਾਲੀ ਸਪੋਰਟ ਆ, ਠੀਕ ਆ।
ਹਾਂ, ਸਪੋ ਇਹ ਉੱਨੀ ਐਮ ਪਲਾਈ ਆ ਵੀਰੇ।
ਆ ਫਰਸ਼ ਕਾਹਦਾ ਬਈ ਇਹਦੇ ਚ? ਪਲਾਈ ਆ, ਹਲਦੀ ਨਹੀਂ ਮੰਨ ਲਾ।
ਹਾਂ, ਨਹੀਂ ਨਹੀਂ, ਫੁੱਲ ਗਾਰੰਟੀ ਆ।
ਜੇ ਮੰਨ ਲਾ ਕਿਸੇ ਨੇ, ਕਿਉਂਕਿ ਅੱਜ ਕੱਲ ਜ਼ਿਆਦਾਤਰ ਬੈੱਡ 'ਚ ਨਾ ਉਹ ਪਾ ਦਿੰਦੇ ਆ ਬਿਸਤਰੇ, ਭਾਰਾ ਸਮਾਨ, ਭਾਂਡੇ ਵੀ ਧਰ ਦਿੰਦੀਆਂ ਬੁੜੀਆਂ,
ਹਾਂ, ਇਹਦੇ ਚਾਹੇ ਪੰਜ ਬੰਦੇ ਵਿੱਚ ਚੜ ਜਾਓ, ਟੁੱਟ ਗਿਆ, ਆਪਣੀ ਫੁੱਲ ਗਾਰੰਟੀ ਆ।
ਟੁੱਟਦਾ ਨਹੀਂ।
ਹਾਂ,
ਭਾਂਡੇ ਧਰ ਲੋ, ਰਜਾਈਆਂ ਪਾ ਲਓ, ਜੋ ਪਾਉਣਾ ਪਾ ਲਓ, ਹਾਂ ਹਲਦਾ ਨਹੀਂਗਾ।
ਜਿਹੜਾ ਕੁਛ ਮਰਜ਼ੀ ਧਰ ਲਓ ਜੀ। ਹਾਂ ਹਾਂ, ਟਾਹਲੀ ਦੀ ਆ, ਟਾਹਲੀ ਦਾ ਪਾਵਾ।
ਤੇ ਆਹ ਟਾਲੀ ਦੀ ਲੱਗੀ ਵੀ ਆ ਸਪੋਰਟ ਆ, ਪਾਵਾ ਵੀ ਟਾਲੀ ਦਾ।
ਹਾਂ, ਸਾਡੀ ਫੁੱਲ ਗਾਰੰਟੀ ਆ ਵੀ ਕੋਈ ਲਾ ਕੇ ਦੇ ਦੇ ਤੁਹਾਨੂੰ।
ਅੱਛਾ, ਇਹ ਆਹਾ ਹੈ, ਠੀਕ ਆ।
ਹਾਂ,
ਇਹ ਵੀ ਨਹੀਂ ਫਿਰ ਤਾਂ ਹਲਦਾ ਹਨਾ।
ਨਾ ਨਾ, ਇਹਦੀ ਫੁੱਲ ਗਾਰੰਟੀ ਆ ਵੀਰੇ।
ਤੇ ਇਹਦੇ ਫੁੱਲ ਨੂੰ ਲੱਕੜ ਕਾਹਦੀ ਹੁੰਦੀ ਹੈ?
ਇਹ ਉੱਨੀ ਐਮ ਬੋਰਡ ਆ।
ਹੂੰ, ਬੋਰਡ, ਠੀਕ ਆ।
ਹਾਂ, ਇਹਦੇ ਵਿੱਚ ਪੈਂਦਾ।
ਤੇ ਆਹ ਦੇਖੋ ਇਦਾਂ ਦਾ ਆ ਬਈ ਬੈੱਡ ਤਿਆਰ ਕਰਿਆ ਪਿਆ ਹੈਗਾ। ਆਹ ਡਿਜ਼ਾਈਨ ਡਿਜ਼ੂਨ ਬਾਈ ਜਿਹੋ ਜਿਹਾ ਅਗਲਾ ਕੋਈ ਬਣਾ ਦੋਗੇ?
ਜਿਹੋ ਜਿਹਾ ਕਹੋ ਉਹੋ ਜਿਹਾ ਬਣਾ ਦਾਂਗੇ ਬਾਈ ਆਪਾਂ।
ਠੀਕ ਆ। ਤੇ ਇਹਦਾ ਫਿਰ ਉਹ ਸਾਈਜ਼ ਸੂਜ ਕੀ ਹੁੰਦਾ ਬੈੱਡ ਦਾ?
ਹਾਂ, ਇਹਦਾ ਨੌ ਫੁੱਟੇ ਬੈੱਡ ਨੇ ਜੀ ਇਹ।
ਇਹ ਨੌ ਫੁੱਟੇ ਆ।
ਹਾਂ, ਜਿਹੜਾ ਮਰਜ਼ੀ ਬਣਵਾ ਲਓ ਜੀ।
ਐਦੂ ਵੱਡੇ ਵੀ ਬਣਾ ਦਿੰਦੇ ਹੋ? ਜਿਵੇਂ ਮੰਨ ਲਓ ਵੀ ਤੁਸੀਂ ਤਾਂ ਸਾਰਾ ਸਮਾਨ ਤੁਹਾਡੇ ਕੋਲੇ ਆ, ਜਿਵੇਂ ਅਗਲਾ ਆ ਕੇ ਕਹਿ ਦੂ ਵੀ ਆਹ ਕਲਰ ਬਣਾਉਣਾ, ਐਡੇ ਵੱਡੇ ਬਣਾਉਣੇ, ਆਹ ਚੀਜ਼ ਬਣਾ, ਤੁਸੀਂ ਬਣਾ ਦੇਣਾ।
ਉਵੇਂ ਬਣਾ ਦਾਂਗੇ ਵੀਰੇ ਅਸੀਂ।
ਬਾਈ ਸਾਰਿਆਂ ਨਾਲੋਂ ਵੱਡੀ ਸਹੂਲਤ ਇਹ ਆ ਵੀ ਬਾਈ ਕੋਲ ਇੱਥੇ ਪੱਚੀ ਤੀਹ ਦਾ ਮਿਸਤਰੀ ਫਿਰਦੇ ਆ। ਜਿਵੇਂ ਤੁਹਾਨੂੰ ਲੱਗਿਆ ਘਰੋਂ ਸੋਚ ਕੇ ਆ ਕੇ ਵੀ ਸਾਨੂੰ ਆਹ ਚੀਜ਼ ਚਾਹੀਦੀ ਇਹਨੇ ਬਣਾ ਦੇਣੀ ਆ। ਮੰਨ ਲਓ ਕਿਸੇ ਗੱਲ ਤੋਂ ਜਵਾਬ ਹੀ ਨਹੀਂ।
ਘਰੇ ਘਰੇ ਜਾ ਕੇ ਵੀ ਨਾਪ ਲਿਆਵਾਂਗੇ, ਚਾਹੇ ਸੌ ਕਿਲੋਮੀਟਰ ਤੇ ਜਾਣਾ ਪੈ ਜੇ ਸਾਨੂੰ।
ਲਾ ਬਾਈ ਆਹ ਤਾਂ ਜਮੀ ਸਿਰਾ ਕਰਤਾ ਵੀ ਇੱਕ ਫੋਨ ਲਾ ਦਿਓ ਇਹਨਾਂ ਨੂੰ, ਨੰਬਰ ਉੱਤੇ ਪਾ ਦਾਂਗੇ। ਬਾਈ ਫੁੱਲ ਐਡਰੈਸ ਕੀ ਆ ਇੱਥੇ, ਕਿੱਥੇ ਆਪਣਾ ਸਾਰਾ?
ਇਹ ਆਪਣਾ ਵੀਰੇ ਪੱਤੀ ਸੇਖਵਾਂ ਰੋਡ, ਨੇੜੇ ਸ਼ਹੀਦਾਂ ਵਾਲਾ ਗੁਰਦੁਆਰਾ, ਲੱਕੜਦਾਰ ਆਪਣਾ ਖੁਦ ਦਾ ਹੀ ਆ।
ਹੂੰ ਹੂੰ ਖੁਦ ਹੀ ਆ।
ਹਾਂ,
ਬਰਨਾਲੇ ਤੋਂ ਬੱਸ ਸਟੈਂਡ ਕੋਲੋਂ ਗਾਹਾਂ ਤੋਂ ਸੜਕ ਮੁੜਦੀ ਆ ਹਨਾ?
ਤਰਕਸ਼ੀਲ ਚੌਂਕ ਤੋਂ ਲੁਧਿਆਣਾ ਰੋਡ ਪੈ ਕੇ ਇੱਧਰ ਨੂੰ ਪੱਤੀ ਸੇਖਵਾਂ ਰੋਡ ਪੁੱਛ ਲਓ।
ਹੂੰ ਹਾਂ, ਅੱਛਾ ਉਹ ਅੱਛਾ, ਉੱਥੇ ਬੋਰਡ ਵੀ ਲਾ ਦਾਂਗੇ।
ਹਾਂ, ਉੱਥੇ ਆਪਾਂ ਬੋਰਡ ਵੀ ਲਾਵਾਂਗੇ ਪੰਜ ਚਾਰ। ਹਾਂ
ਬਾਕੀ ਯਾਰ ਅੱਜ ਕੱਲ ਤਾਂ ਫੋਨ ਹੈਗਾ ਹਨਾ, ਫੋਨ ਕਰਕੇ ਆ ਜਾਓ, ਬਾਈ ਦੱਸ ਦੂ ਐਡਰੈਸ।
ਹਾਂ, ਫੋਨ ਤੇ ਜਦੋਂ ਮਰਜ਼ੀ ਆ ਜਾਓ।
ਤੇ ਤੁਸੀਂ ਤਾਂ ਹੁਣ ਸਿਰਫ ਬਾਈ ਨੂੰ ਇਹ ਦੱਸਣਾ ਵੀ ਕੱਪੜਾ ਵੀ ਪਿਆ, ਸਪੰਜ ਵੀ ਪਈ ਆ, ਸਾਰਾ ਕੁਝ ਪਿਆ, ਮਿਸਤਰੀ ਵੀ ਕੋਲੇ ਆ, ਲੱਕੜ ਵੀ ਪਈ ਆ। ਤੁਸੀਂ ਸਿਰਫ ਕੀ ਦੱਸਣਾ ਵੀ ਇਹੋ ਜਿਹੀ ਚੀਜ਼ ਤਿਆਰ ਕਰਦੇ ਕਰ ਦੇਣੀ ਆ। ਕੀ ਵੀਰੇ? ਅੱਛਾ ਹਾਂ, ਆ ਕੱਚੀਆਂ ਵੀ ਦਿਖਾ ਦਿੰਨੇ ਆ, ਆਜੋ। ਇਹ ਬਾਈ ਗਾਹਾਂ ਲਿਆ ਕੈਮਰਾ। ਬਾਈ ਆ ਕੱਚਾ ਮਾਲ ਬਣਿਆ ਹੋਇਆ ਸਾਰਾ ਫਿਰ।
ਹਾਂ ਬਾਈ, ਇਹ ਕੱਚਾ ਮਾਲ ਬਣਿਆ ਵਾ ਟਾਹਲੀ ਸਾਗਬਾਨ ਦਾ।
ਇਹ ਕਾਹਦੀਆਂ ਟਾਹਲੀ ਆ ਇਹ?
ਹਾਂ ਹਾਂ ਬਾਈ, ਟਾਹਲੀ ਆ,
ਲਓ ਬਈ ਆ ਕੱਚਾ ਮਾਲ ਆ ਸਾਰਾ, ਆ ਟਾਹਲੀ ਬਣਿਆ ਹੋਇਆ। ਲੈ
ਟਾਹਲੀ ਦੀ ਆ ਵੀਰੇ ਸਾਰੀ ਕੁਰਸੀ, ਜਿਹੜੀ ਮਰਜ਼ੀ ਦੇਖ ਲਓ।
ਇਹ ਆਹਾ ਹਲਦੀ ਨਹੀਂ ਮੰਨ ਲਾ।
ਹਾਂ ਲਓ, ਨਾ ਨਾ ਫੁੱਲ ਗਾਰੰਟੀ ਆ ਜੀ, ਜਿੱਥੋਂ ਮਰਜ਼ੀ ਛੱਡ ਦਿਓ। ਲਓ,
ਠੀਕ ਆ। ਲਾ ਵੀਰੇ ਇਹ ਸਿੱਟਦਾ ਲਾ ਹੁਣ ਮੈਂ। ਟਾਹਲੀ ਦੇ ਬਣੇ ਹੋਏ ਆ ਕੱਚੇ ਆ ਇਹ, ਦਿਖਾ ਦਿੰਨੇ ਆ। ਉਹ ਵੀ ਸਿੱਟੂ ਪਿੱਛੇ ਤੋਂ ਬਾਈ ਵੀ। ਆ ਸਾਗਵਾਨ ਆ
ਆਹ ਸਾਗਬਾਨ ਦੀ ਕੁਰਸੀ ਆ ਜੀ।
ਇਹ, ਆਹ ਦੇਖੋ ਬਾਈ ਇਹ ਸਾਗਬਾਨ ਦੀ ਕੁਰਸੀ ਆ ਪਈ ਆ। ਤੇ ਟਾਹਲੀ ਦਾ ਤਾਂ ਫਿਰ ਆਪਾਂ ਗੱਲ ਕਰ ਹੀ ਹਟਿਆ ਵੀ ਇਹਦਾ ਹਲਦੀ ਨਹੀਂ ਸੌ ਸਾਲ।
ਇਹ ਤਾਂ ਹਲਦੀ ਨਹੀਂ ਵੀਰੇ, ਸੌ ਸਾਲ ਵੀ ਨਹੀਂ ਇਹਨੂੰ ਕੁਛ ਹੁੰਦਾ।
ਆ ਵੀ ਟਾਹਲੀ ਆ, ਹਾਂ ਆ ਵੀ ਟਾਹਲੀ ਆ।
ਹਾਂ ਬਾਈ ਹਾਂ।
ਇਹ ਸਾਰਾ ਕੱਚਾ ਮਾਲ ਤਿਆਰ ਕਰਿਆ ਬਾਈ। ਹੋਰ ਤੂੰ ਕੀ ਕਹਿਣਾ ਚਾਹੁੰਦਾਗਾ?
ਹੋਰ ਵੀਰੇ ਮੁੰਡੇ ਬਾਹਰ ਪੁਲਿਸ ਵਾਲੇ ਲੱਗੇ ਵੇ ਨੇ, ਉਹਨਾਂ ਤੇ ਵੀ ਮਰਵਾ ਦਿਓ ਕੈਮਰਾ।
ਹੂੰ ਉਹ ਉਹ ਵੀ ਦਿਖਾ ਦਿੰਦੇ ਆ, ਚੱਲ ਉਹ ਵੀ ਦਿਖਾ ਦਿੰਨੇ ਆ। ਕਿਹੜੀ ਆ ਫਿਲਮ ਵਾਲੀ ਆ?
ਹਾਂ,
ਹਾਂ ਅੱਛਾ, ਇਹਦਾ ਪੂਰੇ ਸਿਰਾ ਗੱਲਬਾਤ ਆ ਯਾਰ। ਆਪਾਂ ਨਵੇੜ ਹੀ ਦਿੱਤਾ ਜੋਤ ਵੀ ਜਿਹੇ ਜਿਹਾ ਡਿਜ਼ਾਈਨ ਕਹੋਗੇ, ਜਿਹੇ ਜਿਹੀ ਚੀਜ਼ ਕਹੋਗੇ, ਵੀ ਲੈਣ ਤਾਂ ਕਿਸੇ ਤੋਂ ਕੁਝ ਜਾਣਾ ਹੀ ਨਹੀਂ। ਵੀ ਜਿਵੇਂ ਜ਼ਿਮੀਂਦਾਰ ਕੋਲੇ ਘਰੇ ਕਬੈਨ ਵੀ ਖੜੀ ਆ, ਟਰੈਕਟਰ ਵੀ ਖੜੇ ਆ, ਜਦੋਂ ਝੋਨਾ ਆ ਗਿਆ ਵੱਢ ਲਾਂਗੇ, ਉਵੇਂ ਸਮਾਨ ਹੀ ਸਾਰਾ ਇਹਦੇ ਕੋਲ ਆਪਦੇ ਕੋਲ ਆ, ਮਿਸਤਰੀ ਵੀ ਇਹਦੇ ਕੋਲੇ, ਇਹਦੇ ਕੋਲੇ ਕੱਪੜਾ ਵੀ ਪਿਆ, ਸਾਰਾ ਕੁਝ ਪਿਆ। ਤਾਂ ਦੱਸਣਾ ਤੁਸੀਂ ਕਿਹੋ ਜਿਹਾ ਬਣਾਉਣਾ, ਇਹਨੇ ਬਣਾ ਦੇਣਾ। ਇਹਦਾ ਪਾਲਸ ਵਾਲੇ ਮੁੰਡੇ ਵੀ ਰੱਖੇ ਹੋਏ ਇੱਥੇ।
ਆਪਾਂ ਘਰੇ ਨਾਪ ਲੈ ਕੇ ਵੀ ਬਣਾ ਆਵਾਂਗੇ ਵੀਰੇ ਜਾ ਕੇ।
ਹਾਂ ਘਰੇ ਵੀ ਨਾਪ ਲੈ ਕੇ।
ਹਾਂ,
ਬਾਈ ਇੱਕ ਗੱਲ ਮੈਨੂੰ ਹੋਰ ਦੱਸ, ਇੱਕ ਨਾ ਡਿਲੀਵਰੀ ਕਹਿ ਦਿੰਦੇ ਆ ਵੀ ਜਦੋਂ ਤੁਹਾਡੇ ਤੋਂ ਸਮਾਨ ਲੈ ਲਿਆ, ਜ਼ਿਆਦਾਤਰ ਦੁਕਾਨਾਂ ਵਾਲੇ ਕਹਿ ਦਿੰਦੇ ਵੀ ਫ੍ਰੀ ਆ ਘਰੇ ਛੱਡ ਕੇ, ਉਹ ਕੀ ਮਾਹੌਲ ਆ ਤੁਹਾਡਾ?
ਉਹ ਵੀਰੇ ਰੇਟ ਹੀ ਇੰਨੇ ਵੱਧ ਲਾ ਦਿੰਦੇ ਨੇ, ਅਗਲੇ ਨੂੰ ਡਿਲੀਵਰੀ ਦੇ ਲਾਲਚ 'ਚ ਕਸਟਮਰ ਲੈ ਜਾਂਦਾ।
ਠੀਕ ਠੀਕ ਆ, ਆ ਸਹੀ ਕਿਹਾ।
ਅਸੀਂ ਰੇਟ ਪਹਿਲਾਂ ਹੀ ਘਟਾ ਕੇ ਲਾਏ ਵੇ ਨੇ।
ਠੀਕ ਹੈ ਵੀਰੇ। ਬਾਈ ਨੇ ਪਤਾ ਕੀ ਕਹਿਤਾ ਵੀ ਅਸੀਂ ਪੰਜ ਹਜ਼ਾਰ ਦੁਸਹਿਰੇ ਤੱਕ ਆਫਰ ਹੀ ਦੇਤਾ, ਵੀ ਡਿਲੀਵਰੀ ਤਾਂ ਫਿਰ ਲੋੜ ਹੀ ਨਹੀਂ ਪਈ, ਵੀ ਮੰਨ ਲਾ ਰੇਟ ਹੀ ਇੰਨੇ ਸਿੱਟ ਤੇ ਵੀ ਜਿਹੜੇ ਤੁਹਾਨੂੰ ਡਿਲੀਵਰੀ ਫ੍ਰੀ ਭੇਜਦੇ ਆ ਵੀ ਉਹਨਾਂ ਰੇਟ ਵੱਧ ਹੁੰਦਾ।
ਹੁਣ ਹੁਣ ਜਿਹੜਾ ਤੁਹਾਨੂੰ ਸੋਫਾ ਦਿਖਾਇਆ ਸੋਲਾਂ ਹਜ਼ਾਰ ਵਾਲਾ, ਉਹ ਬਾਈ ਦਾ ਲਾਈ ਜਾਂਦੇ ਨੇ, ਡਿਲੀਵਰੀ ਆਪੀ ਫ੍ਰੀ ਆ।
ਹਾਂ ਹਾਂ ਸਹੀ ਹੈ, ਸਹੀ ਆ। ਤੇ ਲਓ ਵੀ ਜਮਾ ਜ਼ਿਮੀਂਦਾਰ ਵਾਲੀਆਂ ਸੱਚੀਆਂ ਗੱਲਾਂ ਕਰ ਰਿਹਾ ਬਾਈ, ਤੇ ਬਾਈ ਦੀ ਆਪਾਂ ਫੁੱਲ ਸਪੋਰਟ ਕਰਨੀ ਆ। ਜਿਵੇਂ ਆਪਾਂ ਕਹਿ ਦਿੰਨੇ ਆ ਵੀ ਭਾਈ ਇੱਥੇ ਕੰਮ ਤੋਰੋ, ਉਵੇਂ ਬਾਈ ਨੇ ਇੱਥੇ ਹੀ ਕੰਮ ਤੋਰਿਆਗਾ।
ਆਹ ਦੇਖੋ ਮੁੰਡਿਆ,
ਕਿੰਨੇ ਚਿਰ ਚ ਹੋ ਜਾਂਦੀ ਹੈ ਬਾਈ ਇੱਕ ਕੁਰਸੀ ਫਿਰ?
ਇਹ ਅੱਧੇ ਘੰਟੇ 'ਚ ਵੀਰੇ ਕਰ ਦਿੰਦੇ ਨੇ ਪਾਲਿਸ਼ ਇੱਕ ਕੁਰਸੀ।
ਅੱਧੇ ਘੰਟੇ 'ਚ ਹੋ ਜਾਂਦੀ ਆ।
ਹਾਂ,
ਦੇਖ ਬਾਈ, ਆਹ ਵੀ ਗੱਲਬਾਤ ਸਹੀ ਆ। ਮੰਨ ਲਾ ਵੀ ਫਿਰ ਤਾਂ ਯਾਰ ਕੋਈ ਇਹ ਤਾਂ ਚੀਜ਼ ਹੀ ਹੈ ਨਹੀਂ ਵੀ ਜਿਹੜੀ ਬਾਹਰ ਜਾਣਾ ਪਊ, ਘਰੇ ਹੀ ਕਰ ਦਿੰਦਾ ਸਾਰਾ ਕੁਛ।
ਨਾ ਨਾ ਕਿਤੇ ਜਾਣ ਦੀ ਲੋੜ ਨਹੀਂ ਵੀਰੇ, ਦਿੱਲੀ ਵਾਲੇ ਡਿਜ਼ਾਈਨ ਵੀ ਸਾਡੇ ਕੋਲੇ ਨੇ, ਚਾਈਨਾ ਵਾਲੇ ਵੀ, ਜਿਹੜਾ ਮਰਜ਼ੀ ਬਣਵਾਓ।
ਹੂੰ, ਜਿਹੜਾ ਮਰਜੀ। ਆਹ ਦੇ ਆ ਪਾਲਸ ਕਰੀ ਵੀ ਪਈ ਆ ਤੇ ਹਾਂ, ਬੋਰਡ ਤੇ ਕੈਮਰਾ ਮਾਰਦੀ ਜੋਤ, ਨਾਲ ਤਾਂ ਨੰਬਰ ਆ ਜੂ।
ਹਾਂ, ਆਹ ਆਹ ਬੋਰਡ ਤੇ ਮਾਰ
ਆਹ ਦੇ ਮਿਸਤਰੀ ਜਗਸੀਰ ਸਿੰਘ, ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਸੌ ਬਾਨਵੇਂ ਸਤਾਈ ਅੱਠ ਸੌ ਇਕਤਾਲੀ, ਉੱਤੇ ਵੀ ਲਿਖਾਂਗੇ। ਆਹ ਉੱਤੇ ਬਾਜਵਾ ਫਰਨੀਚਰ ਹਾਊਸ, ਠੀਕ ਆ, ਇਹ ਵੀ ਉੱਤੇ ਲਿਖ ਦਾਂਗੇ ਸਾਰੇ ਤੇ ਇਹਦੇ ਤੇ ਕੈਮਰਾ ਮਾਰਦੇ। ਬਾਈ ਹੋਰ ਕੋਈ ਗੱਲਬਾਤ ਰਹੇਗੀ ਕੋ ਹੋ ਗਿਆ ਓਕੇ ਕੰਮ ਸਾਰਾ?
ਹੋਰ ਦਿਖਾ ਦਿੰਦੇ ਆ ਅੰਦਰ ਸੋਫੇ ਹੋਰ ਦਿਖਾ ਦਿੰਦੇ ਆ ਵੀਰੇ, ਇੱਕ ਦੋ ਦੇ ਤੁਹਾਨੂੰ ਰੇਟ ਦੱਸ ਦਿੰਦੇ ਆ।
ਹਾਂ, ਦਿਖਾ ਦਿੰਦੇ ਆ ਬਾਈ। ਹਾਂ, ਰੇਟ ਦੱਸ ਦੇ ਬਾਈ। ਹੁਣ ਤੈਨੂੰ ਮੈਂ ਕਿਹਾ ਸੀ ਵੀ ਦਿਖਾ ਕੋਈ ਸੋਫਾ, ਇਹਦਾ ਦੱਸ ਕੀ ਰੇਟ ਆ, ਕਿਵੇਂ ਆ,
ਇਹ ਵੀਰੇ ਸੋਫਾ ਆਪਾਂ ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਊਂ ਕਿੰਨਾ ਮਿਲ ਜੂ ਬਾਜ਼ਾਰ ਚੋਂ?
ਉਹ ਇਹ ਬਵੰਜਾ ਤਰਵੰਜਾ ਹਜ਼ਾਰ ਦਾ ਸਿੰਪਲ ਪੈਰ ਲਾ ਕੇ ਅਸੀਂ ਆਹ ਪੈਰ ਲਾਉਂਦੇ ਆ, ਇੱਕ ਸੌ ਵੀਹ ਰੁਪਈਆਂ ਦਾ ਪੈਰ ਆ ਇਹ।
ਹੂੰ, ਇਹ ਆ ਪੈਰ ਆ, ਇੱਕ ਪੈਰ ਇਹ ਇੱਕ ਸੌ ਵੀਹ ਦਾ ਗਾ।
ਹਾਂ, ਇਹਨੂੰ ਬੱਤੀ ਪੈਰ ਲੱਗਦੇ ਨੇ ਸੋਫੇ ਨੂੰ।
ਅੱਛਾ, ਬੱਤੀ ਲੱਗਦੇ ਆ।
ਹਾਂ, ਲੋਕ ਅਠਾਰਾਂ ਵੀਹ ਰੁਪਈਆਂ ਵਾਲਾ ਲਾ ਲਾ ਵੇਚੀ ਜਾਂਦੇ ਨੇ।
ਮੰਨ ਲਾ ਵੀ ਬੱਤੀ ਸੌ ਦਾ ਫਿਰ ਸਿੱਧਾ ਇੱਕ ਹੀ ਉਹੀ ਬਣ ਗਏ ਵੀਹ ਉਤਲੇ ਲਾ ਲਾ।
ਹਾਂ,
ਇਹ ਊਂ ਬਵੰਜਾ ਹਜ਼ਾਰ ਦਾ, ਤੁਸੀਂ ਚਾਲੀ ਦਾ ਦੇ ਦੋਗੇ।
ਅਸੀਂ ਚਾਲੀ ਹਜ਼ਾਰ ਦਾ ਦੇਵਾਂਗੇ ਜੀ।
ਠੀਕ ਆ। ਤੇ ਆ ਇਹਦੇ ਤੇ ਪੈਰ ਲੱਗਦੇ ਆ, ਨਾਲ ਟੇਬਲ ਵੀ ਦਿਓਗੇ ਨਾ?
ਹਾਂ ਹਾਂ, ਟੇਬਲ ਬਾਰਾਂ ਸੀਟਾਂ ਸੋਫਾ ਇਹ ਜੀ।
ਆ ਸਾਰਾ ਹਨਾ ਬਾਰਾਂ ਸੀਟਾ ਸੋਫਾ ਆ, ਨਾਲ ਗੱਦੀ ਹੋ ਗਈ।
ਹਾਂ ਹਾਂ ਹਾਂ, ਇਹ ਤੇ ਲੈਦਰ ਸਵੇੜ ਵੀਰੇ, ਦੋ ਸੌ ਰੁਪਏ ਮੀਟਰ ਵਾਲਾ ਕੱਪੜਾ ਲਾਉਂਦੇ ਆ, ਪੂਰਾ ਵਧੀਆ ਕੱਪੜਾ।
ਤੇ ਇਹਦੇ ਤੇ ਕੱਪੜਾ ਕਿਹੜਾ ਹੈਗਾ? ਹੂੰ,
ਹਾਂ, ਜਿਵੇਂ ਮਰਜ਼ੀ ਪਾਣੀ ਡੋਲ ਦੋ, ਕੁਛ ਕਰ ਦੋ, ਕੋਈ ਇਹਨੂੰ ਪ੍ਰੋਬਲਮ ਨਹੀਂ ਆਉਂਦੀ।
ਜਿਵੇਂ ਮਰਜ਼ੀ ਦੱਬੀ ਫਿਰੋ, ਪਾਣੀ ਪੂਣੀ ਦਾ ਕੁਛ ਨਹੀਂ। ਉਹ ਗਾਰੰਟੀ ਕਿੰਨੇ ਚਿਰ ਦੀ ਇਹਦੀ?
ਇਹਦੀ ਗਾਰੰਟੀ ਦਸ ਸਾਲ ਦੀ ਆ ਵੀਰੇ ਇਹ ਸੋਫੇ ਦੀ।
ਲਾ ਬਾਈ, ਵੀਡੀਓ ਹੁਣ ਹੋ ਗਈ ਬਹੁਤ ਵੱਡੀ। ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਐਂ ਤਾਂ ਜੇ ਜੋਤ ਸਾਰੇ ਕੈਮਰਾ ਘੁਮਾਉਂਦੇ, ਬਾਹਲੇ ਸੋਫੇ ਪਏ ਆ, ਸਾਰਿਆਂ ਦੇ ਜੇ ਰੇਟ ਦੱਸਣ ਲੱਗ ਗਏ ਤਾਂ ਘੰਟਾ ਲੰਘ ਜਾਣਾ। ਜ਼ਿਮੀਂਦਾਰ ਭਰਾ ਆਪਣਾ ਇੱਥੇ ਆ ਜਾਓ, ਜਿਹੜੇ ਦਾ ਮਰਜ਼ੀ ਰੇਟ ਪੁੱਛ ਲਓ, ਜਿਹੜੀ ਮਰਜ਼ੀ ਚੀਜ਼ ਬਣਾ ਲਓ, ਜਿਵੇਂ ਤੁਸੀਂ ਕਹੋਗੇ ਉਵੇਂ ਹੋ ਜਾਊਗਾ। ਕੋਈ ਰੇਟ ਦਾ ਇਹ ਵੀ ਨਹੀਂ ਹੈਗਾ ਵੀ ਅੜੂਗਾ ਬਾਈ। ਜੇ ਤੁਹਾਨੂੰ ਲੱਗਿਆ ਵੀ ਬਾਈ ਯਾਰ ਹਜ਼ਾਰ ਘੱਟ ਜਾਂ ਪੰਜ ਸੌ ਘੱਟ ਜਾਂ, ਜਿਵੇਂ ਆਪਾਂ ਨੇ ਕਰਨ ਲੱਗੇ ਨੇ ਬੁੜੀਆਂ, ਉਵੇਂ ਬਾਈ ਘੱਟ ਵੀ ਜਾਊ, ਭੱਜਣ ਵਾਲਾ ਹੈ ਨਹੀਂ, ਸੁਭਾਅ ਨਰਮਾ।
ਉਹ ਇੱਕ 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 ਸੋਫਾ ਹੋਰ ਦਿਖਾ ਦਿਓ।
ਕੀ ਕਹਿਣਾ? ਦਿਖਾ ਦੇ, ਦਿਖਾ ਦੇ, ਕਿਹੜਾ ਦਿਖਾਉਣਾ ਆਹੋ।
ਹਾਂ, ਆਹ ਦਿਖਾ ਦਿਓ, ਆਹ
ਤੇ ਤੁਸੀਂ ਇੱਥੇ ਪਹੁੰਚ ਜਾਓ ਬਾਈ। ਆਹ ਦਿਖਾਉਣਾ ਇਹ, ਆਹਾ ਆਹ ਦਿਖਾ ਦੇ।
ਆਹ ਜੀ ਆਹ। ਹਾਂ, ਇਹ ਸੋਫਾ ਵੀਰੇ ਆਪਾਂ ਵੀਹ ਹਜ਼ਾਰ ਰੁਪਏ ਚ ਦੇ ਦਾਂਗੇ ਤੁਹਾਨੂੰ।
ਇਹਦਾ ਕੀ ਰੇਟ ਬਾਈ? ਊਂ ਕਿੰਨੇ ਦਾ
ਉਹ ਇਹ ਅਠਾਈ ਉਨੱਤੀ ਹਜ਼ਾਰ ਰੁਪਏ ਦਾ ਵੇਚਦੇ ਨੇ।
ਹੈ? ਬੱਤੀ ਦਾ। ਇਹ ਬੱਤੀ ਦਾ ਵੀਹ ਹਜ਼ਾਰ ਚ ਦੇ ਦੋਗੇ?
ਹਾਂ, ਵੀਹ ਹਜ਼ਾਰ ਚ ਦੇ ਦਾਂਗੇ ਤੁਹਾਨੂੰ ਅਸੀਂ।
ਤੈਨੂੰ ਬਚਣਾ ਨਹੀਂ ਕੁਛ ਇੰਨਾ ਥੱਲੇ ਸਿੱਟੀ ਨਾ ਜ਼ਿਮੀਂਦਾਰਾਂ ਵਾਂਗੂ।
ਕੋਈ ਨਹੀਂ ਵੀਰੇ, ਆਪਾਂ ਸੇਵਾ ਕਰ ਲਾਂਗੇ। ਵੀਹ ਬੰਦੇ ਆਪਣੇ ਕੰਮ ਲੱਗੇ ਵੇ ਨੇ, ਇਹਨਾਂ ਦਾ ਕੰਮ ਚੱਲਦਾ ਜੀ ਨਾਲ।
ਹਾਂ, ਹੂੰ, ਜਾਂ ਨਾ ਬਣ ਜੂ।
ਹਾਂ,
ਜ਼ਿਮੀਂਦਾਰਾਂ ਵਾਂਗੂ ਦਿਲ ਬਾਹਲਾ ਵੱਡਾ ਰੱਖੀ ਫਿਰਦਾ ਫਿਰ ਹੈ।
ਦਿਲ ਤਾਂ ਜੀ ਫਿਰ ਆਇਆ ਬੰਦੇ ਕੰਮ ਲੱਗ ਜਾਣਗੇ।
ਹਾਂ, ਬਾਕੀ ਹੈ ਵੀ ਜ਼ਿਮੀਂਦਾਰਾਂ ਨਾ
ਹਾਂ, ਹੁਣ ਕਿੰਨੀ ਲੇਬਰ ਕੰਮ ਕਰਦੀ ਆ, ਮਗਰ ਇਹਨਾਂ ਦੇ ਚਾਰ ਚਾਰ ਜਵਾਕ ਵੀ ਨੇ ਖਾਣ ਵਾਲੇ।
ਲੇਬਰ ਠੀਕ ਆ। ਹਾਂ, ਪਰਿਵਾਰ ਵੀ ਪਾਲਦਾ ਗਾਹਾਂ।
ਹਾਂ
ਠੀਕ ਆ ਬਈ, ਉਹ ਰੱਬ ਦੇਖਦਾ ਜਿਉਂਦਾ ਰਹੇ। ਲਾ ਵੀ ਆ ਜਾਓ, ਦੱਬ ਕੇ ਸ਼ੇਅਰ ਕਰ ਦਿਓ। ਨੰਬਰ ਇੱਕ ਵਾਰੀ ਉਹਦੇ ਤੇ ਅਸੀਂ ਪਾਤਾ ਤੇ ਉੱਤੇ ਵੀ ਪਾ ਦਾਂਗੇ, ਉਹ ਬੋਰਡ 'ਚ ਵੀ ਦਿਖਾਤਾ। ਠੀਕ ਆ ਬਾਈ, ਧੰਨਵਾਦ, ਜਿਉਂਦਾ ਰਹੇ, ਚੰਗਾ, ਫੇਰ ਮਿਲਾਂਗੇ ਅਗਲੀ ਵੀਡੀਓ 'ਚ।
ਹਾਂ ਵੀਰੇ, ਧੰਨਵਾਦ। ਕੋਈ ਨਹੀਂ ਵੀਰੇ।